ਮਾਰੂ ਮਹੱਲਾ ਤੀਜਾ। ਜੋ ਆਇਆ ਸੋ ਸਭ ਕੋ ਜਾਸੀ।
ਜੋ ਆਇਆ ਸੋ, ਇੱਥੇ ਯਮਕ ਲਾ ਦੇਣੀ ਹੈ, ਸੋ ਸਭ ਕੋ ਜਾਸੀ।
ਦੂਜੈ ਭਾਇ ਬਾਧਾ ਜਮ ਫਾਸੀ। ਸਤ ਗੁਰ ਰਾਖੇ ਸੇ ਜਨ ਉਬਰੇ, ਸਾਚੇ ਸਾਚ ਸਮਾਈ ਹੇ। ਆਪੇ ਕਰਤਾ ਕਰ ਕਰ ਵੇਖੈ, ਜਿਸ ਨੂੰ ਨਜ਼ਰ ਕਰੇ ਸੋਈ ਜਨ ਲੇਖੈ। ਗੁਰਮੁਖ ਗਿਆਨ ਤਿਸ ਸਭ ਕਿਛ ਸੂਝੈ, ਅਗਿਆਨੀ ਅੰਧ ਕਮਾਈ ਹੇ। ਮਨਮੁਖ ਸਹਸਾ ਬੂਝ ਨਾ ਪਾਈ।
ਹਾਂਜੀ, ਮਨਮੁਖ ਸਹਸਾ ਇੱਥੇ ਵਿਸਰਾਮ ਹੈ, ਬੂਝ ਨਾ ਪਾਈ।
ਮਰ ਮਰ ਜੰਮੈ ਜਨਮ ਗਵਾਈ। ਗੁਰਮੁਖ ਨਾਮ ਰਤੇ ਸੁਖ ਪਾਇਆ।
ਗੁਰਮੁਖ ਨਾਮ ਰਤੇ ਸੁਖ ਪਾਇਆ।
ਸਹਜੇ ਸਾਚ ਸਮਾਈ ਹੇ। ਧੰਦੈ ਧਾਵਤ ਮਨ ਭਇਆ ਮਨੂਰਾ, ਫਿਰ ਹੋਵੈ ਕੰਚਨ।
ਫਿਰ ਹੋਵੈ ਕੰਚਨ।
ਭੇਟੈ ਗੁਰ ਪੂਰਾ। ਆਪੇ ਬਖਸ਼ ਲਏ ਸੁਖ ਪਾਏ।
ਆਪੇ ਬਖਸ਼ ਲਏ ਸੁਖ ਪਾਏ।
ਪੂਰੈ ਸ਼ਬਦ ਮਿਲਾਈ ਹੇ। ਦੁਰਮਤ ਝੂਠੀ ਬੁਰੀ ਬੁਰਿਆਰ, ਔਗਣਿਆਰੀ ਔਗਣਿਆਰ। ਕੱਚੀ ਮਤ ਫੀਕਾ ਮੁਖ ਬੋਲੇ, ਦੁਰਮਤ ਨਾਮ ਨਾ ਪਾਈ ਹੇ।
ਹਾਂ, ਦੁਰਮਤ ਪਦ ਤੇ ਯਮਕ ਲਾ ਕੇ ਬੋਲਣਾ, ਦੁਰਮਤ ਨਾਮ ਨਾ ਪਾਈ ਹੇ।
ਔਗਣਿਆਰੀ ਕੰਤ ਨਾ ਭਾਵੈ।
ਹਾਂ, ਔ ਔਗਣਿਆਰੀ ਇਸ ਤਰ੍ਹਾਂ ਬੋਲਣਾ, ਊੜਾ ਬੰਦ ਮੂੰਹ ਵਾਲਾ, ਔਗਣਿਆਰੀ ਨਹੀਂ ਕਹਿਣਾ, ਔਗਣਿਆਰੀ ਕੰਤ ਨਾ ਭਾਵੈ।
ਮਨ ਕੀ ਜੂਠੀ ਜੂਠ ਕਮਾਵੈ। ਪੀਰ ਕਾ ਸਾਉ ਨਾ ਜਾਣੈ ਮੂਰਖ, ਬਿਨ ਗੁਰ ਬੂਝ ਨਾ ਪਾਈ ਹੇ। ਦੁਰਮਤ ਖੋਟੀ ਖੋਟ ਕਮਾਵੈ, ਸੀਗਾਰ ਕਰੇ ਪਿਰ ਖਸਮ ਨਾ ਭਾਵੈ। ਗੁਣਵੰਤੀ ਸਦਾ ਪਿਰ ਰਾਵੈ, ਸਤਿਗੁਰ ਮੇਲ ਮਿਲਾਈ ਹੇ। ਆਪੇ ਹੁਕਮ ਕਰੇ ਸਭ ਵੇਖੈ, ਇਕ ਨਾ ਬਖਸ਼ ਲਏ ਧੁਰ ਲੇਖੈ। ਅਣਦਿਨ ਨਾਮ ਰਤੇ ਸੱਚ ਪਾਇਆ, ਆਪੇ ਮੇਲ ਮਿਲਾਈ ਹੇ। ਹਉਮੈ ਧਾਤ ਮੋਹ ਰਸ ਲਾਈ, ਗੁਰਮੁਖ ਲਿਵ ਸਾਚੀ ਸਹਿਜ ਸਮਾਈ। ਆਪੇ ਮੇਲੈ ਆਪੇ ਕਰ ਵੇਖੈ, ਬਿਨ ਸਤਿਗੁਰ ਬੂਝ ਨ ਪਾਈ ਹੇ। ਇਕ ਸ਼ਬਦ ਵਿਚਾਰ ਸਦਾ ਜਨ ਜਾਗੇ, ਇਕ ਮਾਇਆ ਮੋਹ ਸੋਇ ਰਹੇ ਅਭਾਗੇ। ਆਪੇ ਕਰੇ ਕਰਾਏ ਆਪੇ, ਹੋਰ ਕਰਨਾ ਕਿਛੂ ਨਾ ਜਾਈ ਹੇ। ਕਾਲ ਮਾਰ ਗੁਰ ਸ਼ਬਦ ਨਿਵਾਰੇ।
ਹਾਂ, ਕਾਲ ਮਾਰ ਗੁਰ ਸ਼ਬਦ ਨਿਵਾਰੇ।
ਹਰ ਕਾ ਨਾਮ ਰਖੈ ਉਰ ਧਾਰੇ, ਸਤਿਗੁਰ ਸੇਵਾ ਤੇ ਸੁਖ ਪਾਇਆ, ਹਰ ਕੈ ਨਾਮ ਸਮਾਈ ਹੇ।
ਹਰ ਕੈ ਨਾਮ ਸਮਾਈ ਹੇ।
ਦੂਜੈ ਭਾਇ ਫਿਰੈ ਦੇਵਾਨੀ, ਮਾਇਆ ਮੋਹ ਦੁਖ ਮਾਹਿ ਸਮਾਨੀ। ਬਹੁਤੇ ਭੇਖ ਕਰੈ ਨਹਿ ਪਾਏ, ਬਿਨ ਸਤਿਗੁਰ ਸੁਖ ਨ ਪਾਈ ਹੇ। ਕਿਸਨੋ ਕਹੀਐ ਜਾ ਆਪ ਕਰਾਏ, ਜਿਤ ਭਾਵੈ ਤਿਤ ਰਾਹਿ ਚਲਾਏ। ਆਪੇ ਮਿਹਰਵਾਨ ਸੁਖ ਦਾਤਾ, ਜੋ ਭਾਵੈ ਤਿਵੈ ਚਲਾਈ ਹੇ। ਆਪੇ ਕਰਤਾ ਆਪੇ ਭੁਗਤਾ, ਆਪੇ ਸੰਜਮ ਆਪੇ ਜੁਗਤਾ। ਆਪੇ ਨਿਰਮਲ ਮਿਹਰਵਾਨ ਮਧਸੂਦਨ, ਜਿਸ ਦਾ ਹੁਕਮ ਨ ਮੇਟਿਆ ਜਾਈ ਹੇ। ਸੇ ਵਡ ਭਾਗੀ ਜਿਨੀ ਏਕੋ ਜਾਤਾ, ਘਾਟ ਘਾਟ ਵਾਸ ਰਹਿਆ ਜਗ ਜੀਵਨ ਦਾਤਾ। ਇਕ ਥੈ ਗੁਪਤ ਪ੍ਰਗਟ ਹੈ ਆਪੇ, ਗੁਰਮੁਖ ਭ੍ਰਮ ਭਉ ਜਾਈ ਹੇ।
ਇੱਕ ਥੈ ਗੋਪਤ, ਇੱਥੇ ਠਮਕ, ਪ੍ਰਗਟ ਹੈ ਆਪੇ, ਇੱਥੇ ਵਿਸਰਾਮ। ਗੁਰਮੁਖ, ਇੱਥੇ ਯਮਕ ਲਾ ਦੇਣੀ ਹੈ। ਗੁਰਮੁਖ ਭ੍ਰਮ ਭਉ ਜਾਈ ਹੇ।
ਗੁਰਮੁਖ ਹਰ ਜੀਉ ਏਕੋ ਜਾਤਾ, ਅੰਤਰ ਨਾਮ ਸ਼ਬਦ ਪਛਾਤਾ। ਜਿਸ ਤੂੰ ਦੇਹ ਸੋਈ ਜਨ ਪਾਏ, ਨਾਨਕ
ਜਿਸ ਤੂੰ ਦੇਹ ਸੋਈ ਜਨ ਪਾਏ।
ਨਾਨਕ ਨਾਮ ਵਡਾਈ ਹੇ।
ਮਾਰੂ ਮਹੱਲਾ ਤੀਜਾ। ਸਚ ਸਾਲਾਹੀ ਗਹਿਰ ਗੰਭੀਰੈ, ਸਭ ਜਗ ਹੈ ਤਿਸ ਹੀ ਕੈ ਚੀਰੈ। ਸਭ ਘਾਟ ਭੋਗਵੈ ਸਦਾ ਦਿਨ ਰਾਤੀ, ਆਪੇ ਸੂਖ ਨਿਵਾਸੀ ਹੇ। ਸੱਚਾ ਸਾਹਿਬ ਸੱਚੀ ਨਾਈ, ਗੁਰ ਪ੍ਰਸਾਦੀ ਮਨ ਵਸਾਈ। ਆਪੇ ਆਏ ਵਸਿਆ ਘਾਟ ਅੰਤਰ, ਟੂਟੀ ਜਾਮ ਕੀ ਫਾਸੀ ਹੇ। ਕਿਸ ਸੇਵੀ ਤੈ ਕਿਸ ਸਾਲਾਹੀ, ਸਤਿਗੁਰ ਸੇਵੀ ਸ਼ਬਦ ਸਾਲਾਹੀ। ਸੱਚੈ ਸ਼ਬਦ ਸਦਾ ਮਤ ਊਤਮ, ਅੰਤਰ ਕਮਲ ਪ੍ਰਗਾਸੀ ਹੇ।
ਅੰਤਰ ਕਮਲ ਪ੍ਰਗਾਸੀ ਹੇ।
ਦੇਹੀ ਕਾਚੀ ਕਾਗਜ਼ ਮਿਕਦਾਰਾ,
ਦੇਹੀ ਕਾਚੀ ਕਾਗਦ ਮਿਕਦਾਰਾ।
ਬੂੰਦ ਪਵੈ ਬਿਨਸੈ ਢਹਿਤ ਨ ਲਾਗੈ ਬਾਰਾ।
ਬੂੰਦ ਪਵੈ ਬਿਨਸੈ, ਇੱਥੇ ਵਿਸਰਾਮ ਲਾਉਣਾ ਹੈ। ਟਹਿਤ ਨਾ ਲਾਗੈ ਬਾਰਾ, ਟਹਿਤ ਪਦ ਤੇ ਯਮਕ ਲਾ ਦੇਣੀ ਹੈ।
ਕੰਚਨ ਕਾਇਆ ਗੁਰਮੁਖ ਬੂਝੈ, ਜਿਸ ਅੰਤਰ ਨਾਮ ਨਿਵਾਸੀ ਹੈ।
ਜਿਸ ਅੰਤਰ ਨਾਮ ਨਿਵਾਸੀ ਹੀ।
ਕੰਚਨ ਕਾਇਆ ਗੁਰਮੁਖ ਬੂਝੈ, ਜਿਸ ਅੰਤਰ ਨਾਮ ਨਿਵਾਸੀ ਹੈ। ਸੱਚਾ ਚੌਕਾ ਸੁਰਤ ਕੀ ਕਾਰਾ, ਹਰ ਨਾਮ ਭੋਜਨ ਸੱਚ ਆਧਾਰਾ। ਸਦਾ ਤ੍ਰਿਪਤ ਪਵਿੱਤਰ ਹੈ ਪਾਵਨ, ਜੇਤ ਘਾਟ ਹਰ ਨਾਮ ਨਿਵਾਸੀ ਹੈ। ਹਉ ਤਿਨ ਬਲਿਹਾਰੀ ਜੋ ਸਾਚਾ ਲਾਗੇ, ਹਰ ਗੁਣ ਗਾਵਹਿ ਆਨ ਦਿਨ ਜਾਗੇ। ਸਾਚਾ ਸੂਖ ਸਦਾ ਤੇਨ ਅੰਤਰ, ਰਸਨਾ ਹਰ ਰਸ ਰਾਸੀ ਹੇ। ਹਰ ਨਾਮ ਚੇਤਾ ਅਵਰ ਨਾ ਪੂਜਾ।
ਹਾਂਜੀ, ਪੂਜਾ ਪੋਲਾ ਬੋਲਣਾ।
ਏਕੋ ਸੇਵੀ ਅਵਰ ਨਾ ਦੂਜਾ। ਪੂਰੈ ਗੁਰ ਸਭ ਸੱਚ ਦਿਖਾਇਆ, ਸੱਚਾ ਨਾਮ ਨਿਵਾਸੀ ਹੇ। ਭ੍ਰਮ ਭ੍ਰਮ ਜੋਨੀ ਫਿਰ ਫਿਰ ਆਇਆ, ਆਪ ਭੂਲਾ ਜਾ ਖਸਮ ਭੁਲਾਇਆ। ਹਰ ਜੀਉ ਮਿਲੈ ਤਾਂ ਗੁਰਮੁਖ ਬੂਝੈ, ਚੀਨੈ ਸ਼ਬਦ ਅਬਨਾਸੀ ਹੇ। ਕਾਮ ਕ੍ਰੋਧ ਭਰੇ ਹਮ ਅਪਰਾਧੀ।
ਹਾਂ, ਭਰੇ ਪਦ ਤੇ ਵਿਸਰਾਮ ਲਾਉਣਾ ਹੈ। ਕਾਮ ਕ੍ਰੋਧ ਭਰੇ ਹਮ ਅਪਰਾਧੀ।
ਕਿਆ ਮੋਹ ਲੈ ਬੋਲੇ, ਨਾ ਹਮ ਗੁਣ ਨਾ ਸੇਵਾ ਸਾਧੀ।
ਹਾਂ, ਕਿਆ ਮੋਹ ਲੈ ਬੋਲਹਿ, ਮੂੰਹ ਨਹੀਂ ਕਹਿ ਦੇਣਾ, ਮੰਮੇ ਔਂਕੜ ਹਾਹਾ ਔਂਕੜ ਹੈ, ਮੋਹ ਉਚਾਰਨ ਹੈ। ਕਿਆ ਮੋਹ ਲੈ ਬੋਲਹਿ, ਇਥੇ ਵਿਸਰਾਮ। ਨਾ ਹਮ ਗੁਣ ਨ ਸੇਵਾ ਸਾਧੀ।
ਡੁੱਬਦੇ ਪਾਥਰ ਮੇਲ ਲੈ ਹੋ ਤੁਮ ਆਪੇ।
ਡੁੱਬਦੇ ਪਾਥਰ ਮੇਲ ਲੈ ਹੋ, ਇਥੇ ਠਮਕ, ਤੁਮ ਆਪੇ, ਇਥੇ ਵਿਸਰਾਮ ਹੈ।
ਡੁੱਬਦੇ ਪਾਥਰ ਮੇਲ ਲੈ ਹੋ ਤੁਮ ਆਪੇ, ਸਾਚ ਨਾਮ ਅਬਿਨਾਸੀ ਹੇ। ਨਾ ਕੋਈ ਕਰੇ ਨਾ ਕਰਨੈ ਜੋਗਾ, ਆਪੇ ਕਰਹਿ ਕਰਾਵਹਿ ਸੋ ਹੋਏਗਾ।
ਆਪੇ ਕਰਹਿ ਕਰਾਵਹਿ ਸੋ ਹੋਏਗਾ।
ਆਪੇ ਬਖਸ਼ ਲੈਹਿ ਸੁਖ ਪਾਏ, ਸਦ ਹੀ ਨਾਮ ਨਿਵਾਸੀ ਹੇ। ਇਹ ਤਨ ਧਰਤੀ ਸ਼ਬਦ ਬੀਜ ਅਪਾਰਾ, ਹਰ ਸਾਚੇ ਸੇਤੀ ਵਣਜ ਵਾਪਾਰਾ। ਸੇਤੀ ਸਤੀ
ਸੇਤੀ ਪਾਠ ਹੈ ਜੀ, ਸਤੀ ਨਹੀਂ ਹੈ।
ਇੱਥੇ ਸਤੀ ਲਿਖਿਆ।
ਇੱਥੇ ਪੋਥੀਆਂ 'ਚ ਗਲਤੀ ਨਾਲ ਛਪ ਗਿਆ, ਸੱਸੇ ਲਾਂ ਸੇਤੀ ਪਾਠ ਹੈ।
ਸਚ ਧਨ ਜੰਮਿਆ ਤੋਟ ਨ ਆਵੈ, ਅੰਤਰ ਨਾਮ ਨਿਵਾਸੀ ਹੇ। ਹਰ ਜੀਉ ਅਵਗਣਿਆਰੇ ਨੂੰ ਗੁਣ ਕੀਜੈ।
ਹਰ ਜੀਉ, ਇੱਥੇ ਵਿਸਰਾਮ ਲਾਉਣਾ ਹੈ। ਅਵਗਣ ਯਾਰੇ ਨੂੰ ਗੁਣ ਕੀਜੈ, ਇਹ ਵਾਵਾ ਹੈ, ਔਗਣ ਯਾਰੇ ਨਹੀਂ ਬੋਲਣਾ ਇੱਥੇ, ਅਵਗਣ ਯਾਰੇ ਨੂੰ ਗੁਣ ਕੀਜੈ।
ਹਰ ਜੀਉ ਅਵਗਣਿਆਰੇ ਨੂੰ ਗੁਣ ਕੀਜੈ, ਆਪੇ ਬਖਸ਼ ਲੈ ਨਾਮ ਦੀਜੈ। ਗੁਰਮੁਖ ਹੋਵੈ ਸੋ ਪਤ ਪਾਏ।
ਪਤ ਪਾਏ।
ਗੁਰਮੁਖ ਹੋਵੈ ਸੋ ਪਤ ਪਾਏ, ਇਕਤ ਨਾਮ ਨਿਵਾਸੀ ਹੇ।
ਇਕਤ ਵੀ ਕਸ ਕੇ ਕਹਿਣਾ, ਪਤ ਪਦ ਪੋਲਾ ਬੋਲਣਾ ਜਿੱਥੇ ਇੱਜ਼ਤ ਦਾ ਵਾਚਕ ਆਵੇ।
ਅੰਤਰ ਹਰ ਧਨ ਸਮਝ ਨ ਹੋਈ, ਗੁਰ ਪ੍ਰਸਾਦੀ ਬੂਝੈ ਕੋਈ। ਗੁਰਮੁਖ ਹੋਵੈ ਸੋ ਧਨ ਪਾਏ, ਸਦ ਹੀ ਨਾਮ ਨਿਵਾਸੀ ਹੇ। ਅਨਲਵਾਉ ਭਰਮ ਭੁਲਾਈ।
ਹਾਂਜੀ, ਅਨਲ ਵਾਵ, ਇੱਥੇ ਵਿਸਰਾਮ, ਭਰਮ ਭੁਲਾਈ।
ਮਾਇਆ ਮੋਹ ਸੁਧ ਨਾ ਕਾਈ। ਮਨ ਮੁਖ ਅੰਧੇ ਕਿਛੂ ਨ ਸੂਝੈ, ਗੁਰਮਤਿ ਨਾਮ ਪਰਗਾਸੀ ਹੇ। ਮਨ ਮੁਖ ਹਉਮੈ ਮਾਇਆ ਸੂਤੇ।
ਮਨਮੁਖ ਹਉਮੈ ਮਾਇਆ ਸੂਤੇ।
ਮਨ ਮੁਖ ਹਉਮੈ ਮਾਇਆ ਸੂਤੇ, ਆਪਣਾ ਘਰ ਨ ਸੰਭਾਲੈ ਅੰਤ ਵਿਗੂਤੇ।
ਆਪਣਾ ਘਰ ਨਾ ਸਮਾਲਹਿ ਅੰਤ ਵਿਗੂਤੇ।
ਪਰ ਨਿੰਦਾ ਕਰਹਿ ਬਹੁ ਚਿੰਤਾ ਜਾਲੈ, ਦੁਖੇ ਦੁਖ ਨਿਵਾਸੀ ਹੇ। ਆਪੇ ਕਰਤੈ।
ਇਹ ਦਰਮਿਆਨਾ ਜਾਂ ਦੁਖੇ ਦੁਖ ਨਿਵਾਸੀ ਹੈ।
ਆਪੇ ਕਰਤੈ ਕਾਰ ਕਰਾਈ, ਆਪੇ ਗੁਰਮੁਖ ਦੇ ਬੁਝਾਈ।
ਹਾਂ, ਬੁੱਝਾਈ ਕਸ ਕੇ ਬੋਲਣਾ।
ਨਾਨਕ ਨਾਮ ਰਤੇ ਮਨ ਨਿਰਮਲ, ਨਾਮੇ ਨਾਮ ਨਿਵਾਸੀ ਹੇ।